ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਨੰਗਲ, ਨੰਗਲ ਪਿੰਡ ਇਹ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਰਣਸੀਂਹ ਕਲਾਂ ਤੇ ਇਹ ਤੋਂ ਇਲਾਵਾ ਬੌਡੇ ਪਿੰਡ ਇਹਦੇ ਨਾਲ ਰਹਿ ਜਾਂਦਾ। ਬੌਡੇ ਨੰਗਲ ਆਪਾਂ ਜੁਆਇੰਟ ਜਿਹਾ ਨਾਮ ਲੈਂਦੇ ਆ, ਕਿਉਂਕਿ ਬੌਡੇ ਪਿੰਡ ਆਉਂਦਾ ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਤੇ ਅੱਧੇ ਕਿਲੋਮੀਟਰ ਦੀ ਦੂਰੀ ਦੇ ਉੱਤੇ ਇਹ ਨੰਗਲ ਪਿੰਡ ਹੈ। ਬਾਈ ਕੁਲਦੀਪ ਦੇ ਘਰੇ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ ਤੇ ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਮੱਝ ਤੁਹਾਨੂੰ ਸ਼ੁਰੂਆਤ 'ਚ ਦਿਖਾਤੀ ਹੈ। ਇਹ ਤੋਂ ਇਲਾਵਾ ਇਸ ਸਾਈਡ ਤੇ ਕੁਝ ਗਾਵਾਂ ਜਿਹੜੀਆਂ ਵਿਕਰੀ ਵਾਲੀਆਂ ਮੌਜੂਦ ਆ ਵੀਰ ਕੋਲ, ਤੇ ਇੱਕ ਗਾਂ ਇਸ ਸਾਈਡ ਤੇ ਤੁਹਾਨੂੰ ਦਿਖਾਊਂਗਾ ਲਾਸਟ ਉੱਤੇ ਜਿਹੜੀ ਤੁਸੀਂ ਦੇਖ ਰਹੇ ਹੋ, ਬਿਲਕੁਲ ਹੀ ਤਾਜ਼ੀ ਸੂਈ ਹੈ, ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਢਾਂਚਾ ਬੜਾ ਚੰਗਾ ਦਿਸਦਾ, ਬਾਕੀ ਜੋ ਕੰਡੀਸ਼ਨ ਹੈ ਉਹ ਤੁਸੀਂ ਵੀਡੀਓ 'ਚੋਂ ਦੇਖ ਲੈਣੀ ਹੈ। ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ। ਇਸ ਵੀਰ ਦਾ ਵਪਾਰ ਦਾ ਕੰਮ ਹੈ ਤੇ ਗਾਵਾਂ ਜਿਹੜੀਆਂ ਉਹ ਰੂਟੀਨ 'ਚ ਇੱਥੇ ਵਿਕਰੀ ਵਾਲੀਆਂ ਮੌਜੂਦ ਹੁੰਦੀਆਂ। ਸੋ ਆਓ ਮਿਲੀਏ ਬਾਈ ਨੂੰ। ਦੋਸਤੋ, ਸ਼ੁਰੂਆਤ ਕਰਾਂਗੇ ਗਾਵਾਂ ਤੋਂ ਤੇ ਲਾਸਟ ਉੱਤੇ ਦਿਖਾਊਂਗਾ ਤੁਹਾਨੂੰ ਮੱਝ। ਕੁਲਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਹੈ ਜੀ?
ਠੀਕ ਹੈ, ਵਧੀਆ ਬਾਈ। ਅੱਛਾ ਕੁਲਦੀਪ ਬਾਈ, ਵਪਾਰ 'ਚ ਰੂਟੀਨ 'ਚ ਆਈ ਜਾਂਦੇ ਆ ਪਸ਼ੂ?
ਹਾਂਜੀ ਵੀਰੇ, ਆਈ ਜਾਂਦੇ।
ਗਾਵਾਂ ਹੀ ਲਿਆਉਣੇ ਹੋ ਜ਼ਿਆਦਾ?
ਨਹੀਂ, ਮੱਝਾਂ ਵੀ ਲਿਆਉਣੇ ਆ ਜੀ।
ਠੀਕ ਹੈ, ਅੱਜ ਪਹਿਲੇ ਨੰਬਰ ਤੇ ਜਿਹੜੀ ਇਹ ਗਾਂ ਦਿਖਾਉਣੀ ਹੈ, ਕਿੰਨਵਾਂ ਸੂਆ ਸੂਈ ਹੈ?
ਦੂਜੇ ਸੂਏ ਜੀ, 6 ਦੰਦ ਆ ਵੀਰ।
ਸੂਈ ਕਿੰਨਾ ਕੁ ਟਾਈਮ ਹੋ ਗਿਆ?
ਸਵੇਰੇ 4 ਵਜੇ ਸੂਈ ਆ ਜੀ, ਜੇਰ ਕਲੀਅਰ ਆ ਜੀ।
ਠੀਕ ਹੈ, ਇਹ ਕੀ ਰੇਟ ਰਹੂਗਾ ਇਹਦਾ ਕੁਲਦੀਪ ਬਾਈ?
ਹਾਂਜੀ, ਬੱਚੀ ਮਗਰ ਆ ਜੀ। ਇਹਦਾ ਦੇਣ ਲੈਣ ਵੀਰ 95,000 ਰੁਪਇਆ ਮੰਗਦੇ ਜੀ।
ਠੀਕ ਹੈ, ਖੋਲੀ ਇਹਨੂੰ ਬਾਈ।
ਹਾਂ, ਖੋਲਿਓ।
ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਰੇਟ 95,000, ਸੂਆ ਦੂਜਾ, 4 ਵਜੇ ਸੂਈ ਹੈ ਤੇ 7 ਵਜੇ 8 ਵਜੇ ਵੀਡੀਓ ਬਣਾ ਰਹੇ ਆ। ਪੂਰਾ ਭਰਿਆ ਹਵਾਨਾ ਤੁਹਾਨੂੰ ਦਿਸੂਗਾ।
ਚੋਈ ਵੀ ਆ ਹੁਣ।
ਕੱਦ ਕਾਠ ਚੰਗਾ, ਥੋੜੀ ਬਹੁਤ ਬਾਈ ਕਹਿੰਦਾ ਚੋਈ ਵੀ ਹੈ। ਲਿਆ ਵੀਰੇ, ਵੱਛੀ ਨੂੰ ਇਹਨੇ ਜਨਮ ਦਿੱਤਾ ਦੋਸਤੋ, ਤਾਜੀ ਸੂਈ ਹੈ, ਬੱਚੇ ਦੀ ਖਿੱਚ ਪਸ਼ੂ ਤਾਜ਼ਾ ਸੂਆ ਹਮੇਸ਼ਾ ਕਰਦਾ ਰਹਿੰਦਾ।
ਉਰੇ ਲਿਆ ਬੱਚੀ।
ਥੋੜੀ ਇਹਦੇ ਇੱਕ ਗੋਡੇ ਉੱਤੇ, ਪਿਛਲੇ ਗੋਡੇ ਉੱਤੇ ਕਵਹਿਣੀ ਵਾਲੇ ਪਾਸੇ ਥੋੜੀ ਸੋਜ ਤੁਹਾਨੂੰ ਨਜ਼ਰ ਆਊਗੀ। ਬਾਕੀ ਹਵਾਨਾ ਸਾਫ ਸੁਥਰਾ ਹੈ, ਢਾਂਚਾ ਇਹਦਾ ਚੰਗਾ ਤੇ ਸਾਹਮਣੇ ਇਹਦੀ ਵੱਛੀ ਬੈਠੀ ਹੈ, ਹਜੇ ਤਾਜੀ ਸੂਈ ਵੀ ਹੈ। 95,000 ਇਹਦੀ ਡਿਮਾਂਡ, ਥਣ ਇਹਦਾ ਹੱਥੀਂ ਚੁਆਈ ਵਾਲਾ। ਇਹ ਤੋਂ ਇਲਾਵਾ ਦੋਸਤੋ ਕੁਛ ਹੋਰ ਗਾਵਾਂ ਵੀ ਹੈ। ਕੁਲਦੀਪ ਭਾਈ, ਹੋਰ ਕਿਹੜੀਆਂ ਕਿਹੜੀਆਂ ਗਾਵਾਂ ਇਹਨਾਂ ਚੋਂ ਦਿਖਾਵਾਂ?
ਆਹ ਪਲੋਣ ਬੱਚੀ ਆ ਵੀਰ।
ਠੀਕ ਹੈ, ਕਿੰਨਾ ਕੁ ਚਿਰ ਇਹ ਸੂਈ ਵੀ ਹੈ ਜਾਂ ਸੂਣ ਗੱਭਣ ਹੈ?
ਹੁਣ ਖੋਲ। ਗੱਭਣ ਆ ਜੀ, ਗੱਭਣ।
ਕਿੰਨਾ ਚਿਰ ਲਊਗੀ ਬਾਈ ਸੂਣ?
ਇਹਦੇ 10 ਦਿਨ ਬਾਕੀ ਆ ਵੀਰ।
ਇਹਦਾ ਰੇਟ ਕੀ ਰਹਿਣਾ ਕੁਲਦੀਪ ਬਾਈ?
ਇਹਦਾ ਵੀਰ 75,000 ਰੁਪਇਆ ਫਿਕਸ ਰੇਟ ਹੀ।
ਠੀਕ, ਸੋ ਦੋਸਤੋ ਪਹਿਲਾ ਸੂਆ ਸੂਗੀ ਤੇ 75,000 ਰੇਟ ਹੈ।
ਦੋ ਦੰਦ ਆ ਜੀ।
ਦੰਦੋਂ ਬਾਈ ਦੱਸਦਾ ਵੀ ਇਹ ਦੋ ਦੰਦ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ, ਹਵਾਨਾ ਬਣਾਉਣਾ ਸ਼ੁਰੂ ਕੀਤਾ ਹੋਇਆ ਪਰ ਦਿਨ ਹਜੇ ਇਹਨੇ ਲੈ ਜਾਣੇ ਆ, ਸੋ ਹਜੇ ਥੋੜੀ ਕੱਚੀ ਹੈ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਆ, ਇਹ 75,000 ਚ ਮਿਲ ਜੂਗੀ। ਪਹਿਲਾ ਸੂਆ ਇਸ ਵੈੜ ਨੇ ਸੂਣਾ। ਇਹ ਤੋਂ ਅੱਗੇ ਇੱਕ ਹੋਰ ਗਾਂ। ਹਾਂ ਬਾਈ, ਇਹਦੀ ਕੀ ਡਿਟੇਲ ਹੈ ਤੋਂ ਅੱਗੇ?
ਦੂਜੇ ਸੂਏ ਵੈੜ ਆ ਵੀਰ, ਦੂਜੇ ਸੂਏ ਸੂਣਾ ਜੀ। ਇਹਦਾ ਇੱਕ ਹਫਤਾ ਬਾਕੀ ਆ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਹਾਂਜੀ, ਇਹਦਾ ਰੇਟ ਵੀਰ 90,000 ਰੁਪਏ।
90,000।
ਹਾਂਜੀ,
ਦੋਸਤੋ ਦੂਜਾ ਸੂਆ 90,000 ਰੇਟ, ਇੱਕ ਹਫਤਾ ਬਾਕੀ।
ਥਣ ਇਹਦੇ ਵੀ ਹੱਥੀ ਚਵਾਈ ਵਾਲੇ ਆ, ਹਵਾਨਾ ਫਿਟਿੰਗ ਵਾਲਾ ਹੀ ਰੱਖੂਗੀ, ਹਜੇ ਹਫਤਾ ਲੈ ਜਾਣਾ ਇਹਨੇ ਸੂਣ ਚ। ਸੋ ਤਿਆਰੀ ਜਿੰਨੀ ਕੁ ਇਸ ਟਾਈਮ ਦੀ ਉਹ ਤੁਸੀਂ ਦੇਖ ਲਓ, ਬਾਕੀ ਹਫਤੇ 'ਚ ਚੰਗਾ ਭਰ ਜੂਗੀ। ਥਣ ਇਹਦੇ ਵੀ ਹੱਥੀ ਚਵਾਈ ਵਾਲੇ। ਸੋ ਇਹ 3 ਨੰਬਰ ਤੇ ਸੀ ਬਾਈ। ਚੌਥੇ ਨੰਬਰ ਤੇ ਇਹ ਵੀ ਗਾਂ ਆਪਣੇ ਕੋਲ ਵਿਕਰੀ ਵਾਲੀ ਹੈ।
ਇਹ ਵੀ ਹਾਂਜੀ ਸੇਲ, ਹਾਂਜੀ।
ਕਿੰਨਾ ਕੁ ਚਿਰ ਲੈਂਦੀ ਹੈ ਸੂਣ 'ਚ?
ਇਹਦੇ ਜੀ 28 ਤਰੀਕ ਨੂੰ ਦਿਨ ਪੂਰਾ ਜੀ, ਪੂਰੇ ਆ ਜੀ। ਦੂਜੇ ਸੂਏ ਵੈੜ ਨੇ ਸੂਣਾ ਜੀ।
ਠੀਕ ਹੈ। ਰੇਟ ਇਹਦਾ ਕੁਲਦੀਪ ਬਾਈ?
ਇਹਦਾ ਰੇਟ 1,40,000 ਰੁਪਇਆ ਜੀ।
1,40,000 ਰੇਟ ਆ ਦੋਸਤੋ, ਤੇ 28 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ, ਪਲੂਣ ਨੇ ਵੱਛੀ ਨੇ 30 ਕਿਲੋ ਦੁੱਧ ਦਿੱਤਾ ਜੀ।
ਠੀਕ ਹੈ। ਸੋ ਇਹਦਾ ਹਜੇ ਟਾਈਮ 6-7 ਦਿਨ ਦਿਨ ਪੂਰੇ ਹੋਣ ਚ ਰਹਿੰਦੇ ਆ। ਬਹੁਤ ਵੱਡੇ ਕੱਦ ਕਾਠ ਦੀ ਇਹ ਵੈੜ ਹੈ। 1,40,000 ਰੇਟ ਹੈ। ਮੋੜ ਲਈ ਬਾਈ। ਗਰਮੀ ਇਦਾਂ ਦੀਆਂ ਘੱਟ ਬਣਾਉਂਦੀਆਂ ਕਿ ਥੋੜਾ ਕ੍ਰੋਸ ਅੰਗ ਦੇ ਵਿੱਚ ਹੈ। ਥਣ ਇਹਦੇ ਵੀ ਹੱਥੀ ਚਵਾਈ ਵਾਲੇ ਆ। ਬਹੁਤ ਵੱਡਾ ਕੱਦ ਤੇ ਪੂਰੀ ਇਹ ਲੰਬੀ ਗਾਂ ਵਿਕਰੀ ਵਾਲੀ ਹੈ। ਇਹਦਾ ਰੇਟ 1,40,000 ਹੈ। ਸੋ ਇਹ ਵਹਿੜਾਂ ਦੱਸੋ ਜਿਹੜੀਆਂ ਜਿਨ੍ਹਾਂ ਦੇ ਵਿੱਚ 75,000 ਤੋਂ ਰੇਟ ਸ਼ੁਰੂ ਹੋ ਕੇ ਦੋ ਗਾਵਾਂ 90 ਤੇ 95,000 ਦੇ ਭਾਅ ਦੀਆਂ ਤੇ 1,40,000 ਰੇਟ। ਪਰ ਆਪਾਂ ਜਿਹੜੀ ਮੇਨ ਵੀਡੀਓ ਤੁਹਾਨੂੰ ਦਿਖਾਉਣੀ ਉਹ ਸਾਹਮਣੇ ਇੱਕ ਮੱਝ ਹੈ, ਇਹਦੇ ਬਾਰੇ ਬਾਈ ਤੋਂ ਆਪਾਂ ਜਾਣਕਾਰੀ ਲਵਾਂਗੇ। ਕੁਲਦੀਪ ਬਾਈ, ਇਹ ਘਰ ਦੀ ਹੈ ਜਾਂ ਖਰੀਦੀ ਹੋਈ ਮੱਝ ਹੈ?
ਇਹ ਘਰ ਦੀ ਮੈਂਹ ਹੈ ਜੀ।
ਕਿੰਨਵਾਂ ਸੂਆ ਐਤਕੀ ਸੂਗੀ?
ਤੀਜੇ ਸੂਏ ਸੂਣਾ ਵੀਰ।
ਠੀਕ ਹੈ। ਦੂਜੇ ਸੂਏ ਦੁੱਧ ਇਹਨੇ ਕਿੰਨਾ ਦਿੱਤਾ ਬਾਈ?
ਦੂਜੇ ਸੂਏ 20 ਕਿਲੋ ਦੁੱਧ ਦਿੱਤਾ ਜੀ।
ਠੀਕ ਹੈ। 20 ਕਿਲੋ ਘਰੇ ਹੀ ਚੋਇਆ, ਕਿਤੇ ਚੁਆਇਆ ਚੁਆਇਆ ਤਾਂ ਨਹੀਂ ਮਿਲ ਕੇ?
ਨਹੀਂ ਨਹੀਂ, ਘਰੇ ਚੋਇਆ ਜੀ।
ਠੀਕ ਹੈ। ਹੁਣ ਬਾਈ ਕਿੰਨੇ ਕੁ ਦਿਨ ਲੈ ਜੂ ਸੂਣ 'ਚ?
ਇਹਦਾ ਇਹ 10 ਦਿਨ ਬਾਕੀ ਪਏ ਜੀ।
ਹਜੇ 10 ਦਿਨ ਬਾਕੀ ਹੈ।
ਹਾਂਜੀ।
ਠੀਕ ਹੈ। ਅੱਛਾ ਬਾਈ, ਸੀਮਨ ਦੀ ਕੋਈ ਡਿਟੇਲ ਜਿਹੜਾ ਇਹਦੇ ਭਰਿਆ ਕੁਛ ਹੈ ਧਿਆਨ 'ਚ?
ਸੀਮਨ ਅਰਜਨ ਦਾ ਲੱਗਿਆ ਬਾਈ।
ਅਰਜਨ ਕੁੰਗੜ ਦਾ।
ਹਾਂਜੀ, ਕੁੰਗੜ ਜੀ।
ਕੀ ਡਿਮਾਂਡ ਰੱਖਦੇ ਹੋ ਇਹਦੀ ਕੁਲਦੀਪ ਬਾਈ?
ਮੁੱਲ ਜੀ 4 ਲੱਖ ਰੁਪਇਆ ਕਰਦੇ।
4 ਲੱਖ ਰੁਪਇਆ ਡਿਮਾਂਡ ਆ ਬਾਈ। ਫੇਰ ਮੋੜ ਲਈ ਇੱਕ ਵਾਰ।
ਮੋੜ ਲਾ ਫੇਰ।
ਦੋਸਤੋ ਮੱਝ ਨੂੰ ਦੇਖਿਓ ਤੁਸੀਂ। ਰੇਟ ਬਹੁਤੇ ਭਰਾ ਕਹਿੰਦੇ ਹੁੰਦੇ ਆ ਵੀ ਵੀਡੀਓ ਦੇ ਵਿੱਚ ਹੀ ਹੋਣਾ ਚਾਹੀਦਾ, ਤੇ ਅੱਜ ਡਿਮਾਂਡ ਤੁਹਾਡੇ ਸਾਹਮਣੇ ਆ, ਵੀਡੀਓ ਦੇ ਵਿੱਚ ਹੀ ਕਰਾਈ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ, ਥਣ ਬੜਾ ਸੋਹਣਾ ਹੈ, ਥਣਾਂ 'ਚ ਬਿੱਥੀ ਬਹੁਤ ਚੰਗੀ ਦਿਸਦੀ ਹੈ। ਮੈਂ ਦੋਨਾਂ ਸਾਈਡ ਤੋਂ ਹਵਾਨਾ ਤੁਹਾਨੂੰ ਇਹਦਾ ਦਿਖਾ ਦੂੰਗਾ ਇੱਕ ਵਾਰ। ਬਈ ਇੱਥੇ ਕਰਕੇ ਰੋਕੀ ਮਾੜਾ ਜਿਹਾ।
ਇੱਥੇ ਕਰਕੇ ਰੋਕ ਲਾ।
ਸੋ ਤੁਹਾਨੂੰ ਥੋੜਾ ਨੇੜੇ ਤੋਂ ਇਹਦਾ ਥਣ ਤੇ ਹਵਾਨਾ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਸੋ ਇਸ ਸਾਈਡ ਤੋਂ ਇਹਦਾ ਤੁਸੀਂ ਥਣ ਦਾ ਸਾਈਜ਼ ਦੇਖੋ, ਹਵਾਨਾ ਅੱਗੋਂ ਦੇਖ ਸਕਦੇ ਹੋ। ਸੋ ਹੁਣ ਫੇਰ ਤੁਸੀਂ ਇਹਦਾ ਹਵਾਨਾ ਦੇਖੋ।
ਹੌਲੀ ਤੋਰ ਮਤ, ਹੌਲੀ।
ਇੱਥੇ ਬੰਨ ਲਾ ਬਈ ਇਹਨੂੰ ਮਾੜਾ ਜਿਹਾ।
ਇੱਥੇ ਬੰਨ ਲਾ, ਇੱਥੇ ਬੰਨ ਲਾ।
ਸੋ ਫੇਰ ਤੁਹਾਨੂੰ ਬੰਨ ਕੇ ਵੀ ਦਿਖਾਉਣੇ ਆ ਦੋਸਤੋ। ਸੋ ਹੁਣ ਫੇਰ ਇਹਦੇ ਤੁਸੀਂ ਥਣ ਇਸ ਸਾਈਡ ਤੋਂ ਦੇਖੋ, ਇਸ ਤਰ੍ਹਾਂ ਦਾ ਰੁੱਖ ਇਹਦੇ ਥਣਾਂ ਦਾ। ਬਈ ਕੁਲਦੀਪ, ਇਹਦੀ ਪੂਛ ਫੜੋ ਮਾੜੀ। ਉਹ ਬੈਕ ਸਾਈਡ ਤੋਂ ਤੁਹਾਨੂੰ ਇਹਦੇ ਹਵਾਨੇ ਦੇ ਵਿੱਚ ਸਪੇਸ ਤੇ ਥਣਾਂ ਦੇ ਵਿੱਚ ਬਿੱਥੀ ਜਿਹੜੀ ਉਹ ਵੀ ਦਿਖਾ ਦਿੰਦੇ। ਸੋ ਇਹ ਰੁੱਖ ਦੋਸਤੋ ਇਸ ਟਾਈਮ ਦਾ ਇਸ ਮੱਝ ਦਾ ਹੈ। ਦੋਨਾਂ ਸਾਈਡ ਤੋਂ ਥਣ ਇਹਦੇ ਦੇਖ ਲਓ ਤੁਸੀਂ, 4 ਲੱਖ ਰੁਪਏ ਡਿਮਾਂਡ ਆ ਤੇ ਫੁੱਲ ਵਜਨ, ਪੂਰੀ ਸੰਭੀ ਹੋਈ। ਹਵਾਨਾ ਇੱਥੋਂ ਦੇਖੋ, ਥਣਾਂ 'ਚ ਵਿੱਥੀ ਦੇਖ ਲਓ, ਉੱਪਰੋਂ ਫੁੱਲ ਢਿੱਲ ਹੈ ਜੇ, ਕਿਉਂਕਿ ਦਿਨ 10 ਹਜੇ ਇਹ ਲੈਂਦੀ ਆ ਮੱਝ ਸੂਣ ਦੇ ਵਿੱਚ। ਫਾਇਦਾ ਇਹ ਹੋ ਜਾਊਗਾ ਵੀ ਜਿਹੜਾ ਵੀਰ ਖਰੀਦਦਾ ਉਹਦੇ ਘਰੇ ਪਸ਼ੂ 2-4 ਦਿਨਾਂ 'ਚ ਦਿਲ ਆ ਜਾਂਦਾ ਤੇ ਫਿਰ ਸੂਣ ਲੱਗਿਆਂ ਚੰਗਾ ਭਰ ਜਾਂਦਾ। ਤੋ ਫੇਰ ਤੁਸੀਂ ਦੇਖੋ ਇਹਨੂੰ, ਇਸ ਤਰ੍ਹਾਂ ਦਾ ਰੁੱਖ ਆ ਦੋਸਤੋ ਇਹਦੇ ਹਵਾਨੇ ਦਾ। ਸੋ ਅੱਜ ਦੀ ਵੀਡੀਓ ਦੇ ਇਹ ਕੁਛ ਪਸ਼ੂ ਬਾਈ ਕੋਲ ਵਿਕਰੀ ਵਾਲੇ ਸੀ, ਜਿਨ੍ਹਾਂ 'ਚ ਇਹ ਮੱਝ ਤੁਹਾਨੂੰ ਦਿਖਾਤੀ ਹੈ ਲਾਸਟ ਉੱਤੇ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ।
ਜਾਨਵਰਾਂ।